ਲਸ਼ਕਰ ਤੋਇਬਾ ਤੋਂ ਰੇਲਵੇ ਮੈਨੇਜਰ ਫਿਰੋਜ਼ਪੁਰ ਦੇ ਨਾਮ ਤੇ ਆਏ ਧਮਕੀ ਭਰੇ ਪੱਤਰ ਨੂੰ ਲੈ ਕੇ ਰੇਲਵੇ ਵਿਭਾਗ ਵਿੱਚ ਹੜਕੰਪ ਮਚ ਗਿਆ ਹੈ ਤੇ ਰੇਲਵੇ ਸਟੇਸ਼ਨਾਂ ਸਮੇਤ ਲਾਈਨਾਂ ਤੇ ਚੌਕਸੀ ਨੂੰ ਵਧਾ ਦਿੱਤਾ ਗਿਆ ਹੈ। ਪਾਕਿਸਤਾਨ ਦੀ ਬਦਨਾਮ ਏਜੰਸੀ ISI ਤੋਂ ਆਏ ਪੱਤਰ ਵਿੱਚ ਪੰਜਾਬ ਦੇ ਫਿਰੋਜ਼ਪੁਰ, ਫਰੀਦਕੋਟ ਦੇ ਰੇਲਵੇ ਸਟੇਸ਼ਨਾਂ ਤੇ ਧਮਾਕੇ ਕਰਨ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹਰਕਤ ਵਿੱਚ ਆਉਂਦੇ GRPF ਵੱਲੋਂ ਸਟੇਸ਼ਨਾਂ ਤੇ ਆਉਣ ਜਾਣ ਵਾਲੀਆਂ ਰੇਲ ਗੱਡੀਆਂ ਦੀ ਪੂਰਨ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਵਾਰੀਆਂ ਤੇ ਵੀ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਇਸੇ ਤਹਿਤ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਵੀ ਰੇਲਵੇ ਪ੍ਰੋਟੈਕਸ਼ਨ ਫੋਰਸ ਵੱਲੋਂ ਫਿਰੋਜ਼ਪੁਰ ਤੋਂ ਜੰਮੂ ਤਵੀ ਜਾਣ ਵਾਲੀ ਰੇਲ ਗੱਡੀ ਦੀ ਚੈਕਿੰਗ ਕੀਤੀ ਗਈ ਅਤੇ ਯਾਤਰੀਆਂ ਦਾ ਸਮਾਨ ਵੀ ਖੰਗਾਲਿਆ ਗਿਆ।
ਚੈਕਿੰਗ ਵਧਾਈ ਹੈ, ਟ੍ਰੇਨਾਂ 'ਚ ਵੀ ਚੈਕਿੰਗ ਵਧਾਈ ਹੈ, ਸਕਾਊਟ ਪਾਰਟੀਆਂ ਦੀ ਨਫਰੀ ਵਧਾਈ ਆ, ਸਟੇਸ਼ਨ ਤੇ ਵੀ ਅਸੀਂ ਚੈਕਿੰਗ ਵਧਾਈ ਆ। ਆਉਣ ਜਾਣ ਵਾਲੀਆਂ ਗੱਡੀਆਂ, ਸਮਾਨ ਦੀਆਂ, ਸਵਾਰੀਆਂ ਦੀ ਚੈਕਿੰਗ ਕਰ ਰਹੇ ਹਾਂ। ਸਵਾਰੀਆਂ ਨੂੰ ਇਸ ਤੋਂ ਆਗਾਹ ਕੀਤਾ ਜਾ ਰਿਹਾ ਵਾ ਵੀ ਆਸੇ-ਪਾਸੇ ਆਪਣਾ ਧਿਆਨ ਰੱਖਣ, ਕੋਈ ਸ਼ੱਕੀ ਆਦਮੀ, ਕੋਈ ਸ਼ੱਕੀ ਸਮਾਨ ਨਾ ਪਿਆ ਹੋਵੇ। ਅਨਾਉਂਸਮੈਂਟ ਵੀ ਕਰਵਾਈ ਜਾ ਰਹੀ ਹੈ ਰੇਲਵੇ ਸਟੇਸ਼ਨ ਤੋਂ। GRP ਅਤੇ RPF ਨਾਲ ਜੁਆਇੰਟ ਚੈਕਿੰਗ ਕੀਤੀ ਜਾਏ, ਜ਼ਿਲ੍ਹਾ ਪੁਲਿਸ ਨੂੰ ਨਾਲ ਲੈ ਕੇ ਵੀ ਚੈਕਿੰਗ ਕੀਤੀ ਜਾਏਗੀ। ਇਸ ਤੋਂ ਇਲਾਵਾ ਡਾਗ ਸਕੁਆਡ ਤੇ ਐਂਟੀ ਸੈਬੋਟੇਜ ਟੀਮ ਵੀ ਬੁਲਾਈ ਗਈ ਹੈ ਚੈਕਿੰਗ ਵਾਸਤੇ। ਜਨਤਾ ਨੂੰ ਕੋਈ ਡਰਨ ਦੀ ਲੋੜ ਨਹੀਂ, ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ।
ਜ਼ਿਕਰਯੋਗ ਹੈ ਕਿ ਪੱਤਰ ਵਿੱਚ ਪੰਜਾਬ ਸਮੇਤ ਰਾਜਸਥਾਨ ਤੇ ਮੱਧ ਪ੍ਰਦੇਸ਼ ਵਿੱਚ ਵੀ ਧਮਾਕੇ ਕਰਨ ਦੀ ਧਮਕੀ ਦਿੱਤੀ ਗਈ ਹੈ।